ਅਕਾਲ ਫਿਲਮ 100 ਕਰੋੜ ਕਮਾਈ ਇਹਦੇ ਵਿੱਚ ਅਸੀਂ ਮਿਹਨਤ ਕੀਤੀ ਸਾਡਾ ਕੋਈ ਮੁੱਲ ਨਹੀਂ ਪਿਆ ਬਾਦ ਵਿੱਚ ਰੇਡੂਆ 2 ਵੀ ਬਹੁਤ ਕਰੋੜਾਂ ਰੁਪਏ ਕਮਾਈ ਇਹਦੇ ਵਿੱਚ ਵੀ ਉਹ ਮਿਹਨਤ ਕੀਤੀ ਇਹ ਚ ਵੀ ਸਾਡਾ ਕੋਈ ਮੁੱਲ ਨਹੀਂ ਪਿਆ ਬੀਬੀ ਰਜਨੀ ਹੋਗੀ ਇਹ ਚ ਵੀ ਬੜੀ ਮਿਹਨਤ ਕੀਤੀ ਪਰ ਇਹ ਚ ਵੀ ਸਾਡਾ ਕੋਈ ਮੁੱਲ ਨਹੀਂ ਪਿਆ ਡਾਇਰੈਕਟਰਾਂ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ ਆ ਦੇਖ ਸਕਦੇ ਹੋ ਕੁਛ ਨਹੀਂ ਕਮਾਈ ਹੋਈ 100 ਰੁਪਏ ਨਹੀਂ ਹੈਗਾ ਅੱਜ ਮੇਰੇ ਬਟੂਏ ਦੇ ਵਿੱਚ ਦੇਖ ਸਕਦੇ ਹੋ ਸਾਰੇ ਜੋ ਕਿ ਮਿਹਨਤ ਕਰਦੇ ਆ ਮਿਹਨਤ ਦੇ ਨਾਮ ਸਾਨੂੰ ਮਿਹਨਤ ਦੇ ਪੈਸੇ ਨਹੀਂ ਮਿਲਦੇ ਆ ਦੇਖੋ ਜੀ ਮੇਰੇ ਘਰ ਦੇ ਹਾਲਾਤ ਐਨੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਵੱਡੀਆਂ ਫਿਲਮਾਂ ਦੇ ਕੰਮ ਕੰਮ ਕੀਤਾ ਡਾਇਰੈਕਟਰ ਸਾਹਿਬ ਨਾਲ ਕਿਸੇ ਸਾਰਿਆਂ ਨਾਲ ਕੰਮ ਕੀਤਾ ਪਰ ਕਿਸੇ ਨੇ ਸਾਡਾ ਮੁੱਲ ਨਹੀਂ ਪਾਇਆ ਅੱਜ ਦੇਖੋ ਆ ਘਰ ਦੇ ਹਾਲਾਤ ਦੇਖੋ ਆ ਰਸੋਈ ਆ ਸਾਡੀ ਆ ਚਾਦਰਾਂ ਪਾਈਆਂ ਹੋਈਆਂ ਟੀਨਾ ਕਿਸੇ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ ਮਿਹਨਤ ਅਸੀਂ ਕਰਦੇ ਆ ਤੇ ਕਮਾਈਆਂ ਉਹ ਵੱਡੇ ਐਕਟਰ ਡਾਇਰੈਕਟਰ ਕਰ ਜਾਂਦੇ ਨੇ ਤੇ ਸਾਡੇ ਵਰਗੇ ਫੇਰ ਉੱਥੇ ਹੀ ਰਹਿ ਜਾਂਦੇ ਨੇ ਕਿਉਂਕਿ ਮਿਹਨਤ ਅਸੀਂ ਦਿਲੋਂ ਕਰਦੇ ਆ ਦਿਲੋਂ ਆਪਣੇ ਦਿਲੋਂ ਕਰਦੇ ਆ ਪਰ ਸਾਡਾ ਮੁੱਲ ਕੋਈ ਨਹੀਂ ਪਾਇਆ ਜਾਂਦਾ ਅ ਡੱਬੇ ਵੀ ਦੇਖ ਸਕਦੇ ਹੋ ਬੋਤਲ ਇਹ ਵੀ ਖਾਲੀ ਨੇ ਇਹ ਵੀ ਥੋੜਾ ਥੋੜਾ ਸੌਦਾ ਇਹ ਵੀ ਬਹੁਤ ਤੰਗੀ ਨਾਲ ਇਹ ਸਮਾਂ ਲੰਘਾ ਰਹੇ ਆ ਬੱਚਿਆਂ ਦਾ ਦੇਖੋ ਜੀ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ ਮਸਤਾਨ ਨੇ ਬੀਬੀ ਰਜਨੀ ਅਕਾਲ ਪਰ ਉਸ ਵੱਡੇ ਐਕਟਰਾਂ ਨੇ ਉਸ ਪ੍ਰੋਡਿਊਸਰਾਂ ਨੇ ਡਾਇਰੈਕਟਰਾਂ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ ਧੱਕੇ ਮਾਰੀ ਜਾਂਦੇ ਨੇ ਸਾਨੂੰ ਮਿਹਨਤ ਕਰਨ ਲਈ ਕਿਹਾ ਜਾਂਦਾ ਪਰ ਸਾਨੂੰ ਮਿਹਨਤ ਕਰਦੇ ਆਂ ਦਿਲੋਂ ਪਰ ਸਾਡਾ ਬਾਤ ਦੇ ਵਿੱਚ ਮੁੱਲ ਨਹੀਂ ਪਾਇਆ ਜਾਂਦਾ ਸਾਨੂੰ ਉਹ ਟੱਕੇ ਮਾਰ ਮਾਰ ਪਰਾਂ ਕਰਦਿੰਨੇ ਸਾਡੇ ਦਿਲ ਦੀ ਖੁਆਇਸ਼ ਆ ਕਿ ਅਸੀਂ ਫਿਲਮਾਂ 'ਚ ਕੰਮ ਕਰੀਏ ਅਸੀਂ ਵੀ ਅੱਗੇ ਵਧੀਏ ਪਰ ਇਹ ਸਾਡੇ ਸਿਰ ਤੋਂ ਕਮਾਈਆਂ ਕਰਕੇ ਅੱਗੇ ਵੱਧ ਜਾਂਦੇ ਨੇ ਅਸੀਂ ਉੱਥੇ ਦੀ ਉੱਥੇ ਰਹਿ ਜਾਂਦੇ ਆਂ ਦੇਖ ਸਕਦੇ ਹੋ ਹਾਲਾਤ ਮਾਜੀ ਮੇਰਾ ਨਾਮ ਸਤਨਾਮ ਲੋਹਟ ਮਸਤਾਨਾ ਜੀ ਮੇਰਾ ਨਾਮ ਰੱਖਿਆ ਗਿਆ ਸੀ ਫਿਲਮਾਂ ਦੇ ਵਿੱਚ ਜੀ ਹਾਂਜੀ ਤੁਸੀਂ ਐਕਟਰ ਹੈਗੇ ਹੋ ਬਿਲਕੁਲ ਜੀ ਕਿੰਨੀਆਂ ਫਿਲਮਾਂ ਚ ਕੰਮ ਕਰ ਚੁੱਕੇ ਹੋ ਹੁਣ ਤੱਕ ਫਿਲਮਾਂ ਕਾਫੀ ਦੇ ਵਿੱਚ ਕੰਮ ਕਰ ਸਕੇ ਜਿਨ੍ਹਾਂ ਵਿੱਚ ਹਿੰਦੀ ਫਿਲਮਾਂ ਵੀ ਸੀ ਸ਼ਾਹਦ ਕਪੂਰ ਦੀ ਜਰਸੀ ਹੋਗੀ ਤੇ ਬੰਦਾ ਸਿੰਘ ਹੋਗੀ ਅਰਸ਼ਦਵਾਰਸੀ ਦੀ ਤੇ ਰੇਡੂ ਅਲਟਰਨ ਸ਼ਾਹਬਾਨੀ ਗਰਦਾਰੀ ਲਾਲ ਗਿੱਪੀ ਗਰੇਵਾਲ ਦੀ ਮਸਤਾਨੇ ਤੇ ਅਕਾਲ ਤੇ ਇੱਕ ਆਈ ਸੀ ਜਹਾਨ ਕਿਲਾ ਫਿਲਮ ਅਕਾਲ ਅਸੀਂ ਦੇਖਿਆ ਹਾਲੀ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਕਰਕੇ ਗਿਆ ਬਹੁਤ ਸੁਪਰ ਹਿੱਟ ਗਈ ਹੈ ਉਸ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਪਰ ਹੁਣ ਅਸਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕ ਸੰਘਰਸ਼ ਨਾਲ ਜੂਝ ਰਹੇ ਹੋ ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ ਜ਼ਿੰਦਗੀ ਨਾਲ ਅਸੀਂ ਮਿਹਨਤ ਐਨੀ ਕਰ ਰਹੇ ਹਾਂ ਸਾਨੂੰ ਆਇਆ ਵੀ ਅਸੀਂ ਵੀ ਅੱਗੇ ਵਧੀਏ ਇਸ ਕੰਮ ਵਿੱਚ ਇੱਕ ਚਾਹਨਾ ਦਿਲ ਦੀ ਕਿ ਅੱਗੇ ਵਧੀਏ ਇਸ ਫਿਲਮ ਹੀ ਲੈਣ ਦੇ ਵਿੱਚ ਹੋਰ ਇਸ ਤੋਂ ਇਲਾਵਾ ਕੀ ਕੰਮਕਾਜ ਕਰਦੇ ਹੋ ਤੁਸੀਂ ਕੰਮ ਕਰਦਾ ਜੀ ਪਿੱਛੋਂ ਜਦੋਂ ਕੋਈ ਸ਼ੂਟਿੰਗ ਹੁੰਦੀ ਹੈ ਤਾਂ ਚਲੇ ਜਾਂਦੇ ਆ ਨਹੀਂ ਫਿਰ ਉਹੀ ਦਿਹਾੜੀ ਕਰਦੇ ਆ ਜਿਵੇਂ ਤੂੜੀ ਦੇ ਸਮੇਂ ਤੂੜੀ ਪਾਉਣ ਵਾਲਾ ਕੰਮ ਜਿਵੇਂ ਵੀ ਜੋ ਵੀ ਦਿਹਾੜੀ ਦਾ ਕੰਮ ਮਿਲਦਾ ਉਹ ਕਰੀ ਜਾਂਦੇ ਆ ਜੀ ਤੇ ਜਦੋਂ ਤੁਸੀਂ ਦਿਹਾੜੀ ਦਾ ਕੰਮ ਕਰਦੇ ਹੋ ਜਦੋਂ ਕੋਈ ਲੰਘਦੇ ਵੱੜਦੇ ਲੋਕ ਤੁਹਾਨੂੰ ਪਰਛਾਣਦੇ ਨੇ ਬਾਜੀ ਤੁਹਾਨੂੰ ਤਾਂ ਅਸੀਂ ਫਿਲਮਾਂ 'ਚ ਦੇਖਿਆ ਉਹ ਤੋਂ ਫਿਰ ਮਨ ਨੂੰ ਕਿੰਨੀ ਕ ਠੇਸ ਪਹੁੰਚਦੀ ਆ ਬਹੁਤ ਜ਼ਿਆਦਾ ਠੇਸ ਪਹੁੰਚਦੀ ਆ ਜੀ ਜੋ ਕਿ ਮੈਨੂੰ ਕਿਹਾ ਜਾਂਦਾ ਕਿ ਦੋਸਤ ਮਿੱਤਰ ਵੀ ਕਹਿੰਦੇ ਨੇ ਕਿ ਤੂੰ ਐਡੇ ਵੱਡੇ ਫਿਲਮਾਂ ਦੇ ਵਿੱਚ ਕਿ ਤੂੰ ਇਹ ਛੋਟਾ ਮੋਟਾ ਕੰਮ ਕਰੇਂਗਾ ਉੱਥੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਆ ਤੇ ਮਿਹਨਤ ਕਰਦੇ ਆਂਗੇ ਬਹੁਤ ਜ਼ਿਆਦਾ ਫਿਲਮਾਂ ਦੇ ਵਿੱਚ ਵੀ ਹੋਰ ਕੰਮ ਨਾਲ ਵੀ ਸੈੱਟ ਤੇ ਤੁਹਾਡੇ ਵਰਗੇ ਆਰਟਿਸਟ ਨਾਲ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ ਹੈ ਸੰਡੇ ਵਰਗੇ ਆਰਟਿਸਟ ਨਾਲ ਜਦੋਂ ਤਾਂ ਉਹਨਾਂ ਨੂੰ ਮਤਲਬ ਹੁੰਦਾ ਜੀ ਉਹ ਤਾਂ ਕੋਲੇ ਲਾ ਕੇ ਉਹ ਆਪਦਾ ਮਤਲਬ ਕੱਢਦੇ ਨੇ ਉਸ ਤੋਂ ਬਾਅਦ ੱਕੇ ਮਾਰੇ ਜਾਂਦੇ ਨੇ ਤੇ ਕੋਈ ਮੁੱਲ ਨਹੀਂ ਪੈਂਦਾ ਤੱਕੇ ਜੀ ਮਰੀ ਜਾਂਦੇ ਨਹੀਂ ਤੱਕੇ ਜੀ ਉਹ ਕਹਿੰਦੇ ਨੇ ਵੀ ਆਰਟਿਸਟ ਵੱਡੇ ਨੇ ਉਹਨਾਂ ਦੇ ਕੋਲ ਨਹੀਂ ਜਾਣਾ ਉਹਨਾਂ ਨੂੰ ਮਿਲਣਾ ਨਹੀਂ ਬਿਲਕੁਲ ਨਹੀਂ ਮਿਲਣਾ ਕਿ ਇੱਕ ਤੁਹਾਡੇ ਜੀ ਵੀ ਚਾਹ ਹੁੰਦੀ ਆਰਟਿਸਟ ਦੀ ਕੀ ਜਿਹੜਾ ਮੇਨ ਲੀਡ ਹੀਰੋਜ਼ ਦੇ ਨਾਲ ਫੋਟੋ ਖਿਚਾਈ ਜਾਵੇ ਬਿਲਕੁਲ ਜੀ ਘਰੇ ਵੀ ਕਹਿੰਦੇ ਨੇ ਮੈਨੂੰ ਕਿ ਜਿਹੜਾ ਫੋਟੋ ਖਿਚਾਉਣਾ ਰੋਕਿਆ ਜਾਂਦਾ ਜੀ ਬਿਲਕੁਲ ਰੁਕਿਆ ਜਾਂਦਾ ਫੋਟੋ ਖਿਚਾਉਣ ਤੋਂ ਕਿਸੇ ਆਰਟਿਸਟ ਨਾਲ ਸਾਡੀ ਕਿਸੇ ਕਲਾਕਾਰ ਨਾਲ ਪੰਜਾਬੀ ਹਿੰਦੀ ਕਲਾਕਾਰ ਨਾਲ ਕਿਸੇ ਨਾਲ ਸਾਡੀ ਫੋਟੋ ਨਹੀਂ ਕਰਵਾਈ ਜਾਂਦੀ ਅੱਛਾ ਸਿਰਫ ਤੁਹਾਨੂੰ ਸੈੱਟ ਤੇ ਕੰਮ ਕਰਾ ਕੇ ਤੁਹਾਨੂੰ ਜਿਹੜੀ ਹੈਗੀ ਬਣਦੀ ਜਿਹੜੀ ਤੁਹਾਡੀ ਮਜ਼ਦੂਰੀ ਉਹ ਦੇ ਕੇ ਤੋਰ ਬਿਲਕੁਲ ਮਜ਼ਦੂਰੀ ਬਣਦੀ ਦੇਂਦੇ ਨੇ ਬਾਕੀ ਤੋਰ ਦੇਂਦੇ ਨੇ ਠੀਕ ਹੈ ਸੋ ਹੁਣ ਤੁਸੀਂ ਸਾਡੇ মিডিਆ ਦੇ ਮਾਧਿਅਮ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਆਰਥਿਕ ਤੰਤਰ ਤੋਂ ਵੀ ਜੂਝ ਰਹੇ ਹੋ ਤੁਹਾਡੇ ਵੱਡੇ ਵੱਡੇ ਸੁਪਨੇ ਨੇ ਤੁਹਾਨੂੰ ਚਾਂਸ ਮਿਲਣਾ ਚਾਹੀਦਾ ਮੈਂ ਇਹੀ ਕਹਿਣਾ ਜੀ ਕਿ ਉਹ ਵੱਡੇ ਕਲਾਕਾਰ ਉਹ ਸਾਡੇ ਵੱਡੇ ਕਲਾਕਾਰ ਵੱਡੇ ਡਾਇਰੈਕਟਰ ਐਕਟਰ ਸਾਡਾ ਐਡੀਸ਼ਨ ਲੈ ਲੈਣ ਮੇਰਾ ਐਡੀਸ਼ਨ ਲੈਂਡ ਮੈਂ ਵੀ ਅੱਗੇ ਵਧਣਾ ਚਾਹੁੰਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਮੈਨੂੰ ਵੀ ਇਸ ਡਾਇਰੈਕਟਰਾਂ ਦੀ ਤਰ੍ਹਾਂ ਮੈਨੂੰ ਵੀ ਨਾਲ ਅੱਗੇ ਵਧਣ ਦਾ ਮੌਕਾ ਦੇਣ ਮੈਂ ਇਹ ਕਹਿਣਾ ਚਾਹੁੰਨਾ ਅਗਰ ਸਾਡੀ ਇਸ ਕਲਾਕਾਰੀ ਵਿੱਚ ਕੋਈ ਕਮੀ ਆ ਤਾਂ ਦੱਸਣ ਹਾਂ ਤਾਂ ਵੀ ਦੱਸਣ ਰੋਲ ਤੁਸੀਂ ਤਰਸ ਦੇ ਆਧਾਰ ਤੇ ਨਹੀਂ ਕਾਬਲੀਅਤ ਦੇ ਆਧਾਰ ਤੇ ਮੰਗਣਾ ਚਾਹੁੰਦੇ ਹੋ ਬੜੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਜੀ ਇਸ ਕੰਮ ਦੇ ਵਿੱਚ ਅਸੀਂ ਇੱਕ ਕਾਬਲੀਅਤ ਤੌਰ ਤੇ ਇਸ ਇਹ ਕੰਮ ਨੂੰ ਅਸੀਂ ਅੱਗੇ ਲਿਖੇ ਹੋਣਾ ਚਾਹੁੰਦੇ